ਕਿ ਸਿੱਪੀ ਦਾ ਮੁੰਡਾ ਵੀ ਕਿਹਾ ਜਾਂਦਾ।
ਹਾਂ, ਮੇਰਾ ਪੁੱਤ ਹੈ ਜੀ।
ਕੀ ਕਹੋਗੇ ਇਹਦੇ
ਮੈਂ ਤਾਂ ਸਭ ਤੋਂ ਪਹਿਲਾਂ ਤਾਂ ਹੀ ਮੋਗੇ ਵਾਲਿਆਂ ਨੂੰ ਵਧਾਈ ਦਿੰਦਾ ਵੀ ਅਗਲੀ ਵਾਰ ਨੂੰ ਜਿਹੜਾ ਇਹ ਸਨੀ ਬਾਈ ਹੁਣਾਂ ਨੇ ਮੇਲਾ ਕਰਾਇਆ, ਇਹਨੂੰ ਹੋਰ ਵੱਡਾ ਕਰੋ, ਕਿਉਂਕਿ ਇਹ ਜਿਹੜੇ ਇਹ ਸਾਡੇ ਵਿਰਾਸਤੀ ਜਿਹੜੇ ਮੇਲੇ ਨੇ, ਵਿਰਾਸਤੀ ਖੇਡਾਂ ਕਹਿ ਲਓ, ਵਿਰਾਸਤੀ ਸ਼ੌਂਕ ਨੇ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਤੇ ਮੈਂ ਥੈਂਕਫੁਲ ਹਾਂ ਸਾਡੇ ਭਰਾ ਦਾ ਜਿਨ੍ਹਾਂ ਨੇ ਇਹ ਈਵੈਂਟ ਕਰਾਇਆ, ਤੇ ਅਗਲੀ ਵਾਰ ਨੂੰ ਮੈਂ ਵੀ ਕੋਸ਼ਿਸ਼ ਕਰੂੰਗਾ ਇਹਦੇ 'ਚ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ ਤੇ ਹਮ ਹਮਾ ਕੇ ਪਹੁੰਚੋ ਜੀ।
ਤੇ ਸਿੱਪੀ ਜੀ, ਕਿਹਾ ਜਾਂਦਾ ਵੀ ਇਹ ਮਹਾਰਾਜਿਆਂ ਦਾ ਸ਼ੌਂਕ ਹੈ, ਗੁਰੂਆਂ ਦਾ ਨੇ ਰੱਖੇ ਸੀਗੇ, ਸਟਾਰਟ ਕੀਤੇ ਸੀਗੇ, ਪਰ ਹੁਣ ਇਹ ਸ਼ੌਂਕ ਸਹਾਇਕ ਕਿੱਤੇ ਵਜੋਂ ਵੀ ਜਿਹੜਾ ਇਹ ਜਾਣਨ ਲੱਗ ਗਏ ਕਿਤੇ, ਉਹਨੂੰ ਕਿ।
ਜੀ। ਜੀ। ਤੇ ਹਰੇਕ ਹਰੇਕ ਪੰਜਾਬੀ ਬੰਦਾ ਮਹਾਰਾਜਾ ਹੀ ਹੈ ਬਾਈ। ਜਿਹੜਾ ਸਾਡਾ ਖੂਨ ਆ, ਉਹ ਖੂਨ ਹੀ ਮਹਾਰਾਜਿਆਂ ਦਾ ਏ। ਉਹ ਕਿਸੇ ਵੀ ਘਰ ਦੇ ਵਿੱਚ ਜਿਹੜਾ ਵੀ ਪੁੱਤ ਜੰਮਿਆ, ਉਹ ਮਹਾਰਾਜਾ ਹੀ ਹੈ, ਕਿਉਂਕਿ ਜਿਹੜਾ ਸਾਡਾ ਖੂਨ ਹੈ, ਇਹ ਸਾਡੇ ਗੁਰੂਆਂ ਦਾ, ਸਾਡੇ ਪੁਰਖਿਆਂ ਦਾ। ਇਹ ਜਿਹੜਾ ਇਹ ਇਹ ਪੰਜਾਬ ਆ ਨਾ ਜੀ, ਇਹ ਮਾਰਸ਼ਲ ਕੌਮ ਹੈ। ਇਹ ਜਿੰਨੇ ਵੀ ਪਹਿਲਾਂ ਜਿਹੜੇ ਇੱਧਰੋਂ ਉਹ ਲੰਘਦੇ ਹੁੰਦੇ ਸੀ, ਜਿੰਨੇ ਵੀ ਹਮਲਾਵਰ ਲੰਘਦੇ ਸੀ, ਪੰਜਾਬ 'ਚੋਂ ਹੋ ਕੇ ਲੰਘਦੇ ਸੀਗੇ, ਤੇ ਜਿਹੜੇ ਉਹਨਾਂ ਨੂੰ ਠੱਲ ਪਾਈ ਸੀ, ਸਾਡੇ ਬਜ਼ੁਰਗਾਂ ਨੇ ਪਾਈ ਆ, ਤੇ ਉਹੀ ਖੂਨ ਸਾਡੇ 'ਚ ਚੱਲਦਾ ਆ ਰਿਹਾ। ਸੋ ਇਹ ਜਿੰਨੇ ਵੀ ਸਾਡੇ ਭਰਾ ਨੇ, ਸਾਰੇ ਮਹਾਰਾਜੇ ਨੇ, ਤੇ ਮੈਂ ਚਾਹੁੰਦਾ ਕਿ ਉਹ ਸਾਰੇ ਇਸ ਸ਼ੌਂਕ ਨੂੰ ਪਾਲਣ ਤੇ ਇਹ ਸ਼ੌਂਕ ਦੇ ਵਿੱਚ ਅੱਗੇ ਆਉਣ। ਇਹ ਬਹੁਤ ਸੋਹਣਾ ਸ਼ੌਂਕ ਹੈ।